Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਚਾਰ ਗ੍ਰਾਮ ਨਸ਼ੀਲੇ ਪਾਊਡਰ ਬਲੈਰੋ ਗੱਡੀ ਸਮੇਤ ਇੱਕ ਆਰੋਪੀ ਕਾਬੂ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਿਆਂ ਖਿਲਾਫ ਛੇੜੀ ਮੁਹਿੰਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਕਾਠਗੜ੍ਹ ਪੁਲਿਸ ਨੇ ਇੱਕ ਵਿਅਕਤੀ ਕੋਲੋਂ ਚਾਰ ਗ੍ਰਾਮ ਚਿੱਟੇ ਨਸ਼ੀਲੇ ਪਾਊਡਰ ਬਰਾਮਦ ਕੀਤਾ।
ਕੱਲ ਸ਼ਾਮ ਸਮੇਂ ਸਾਡੇ ਆਈਓ ਐਸਆਈ ਰਕੇਸ਼ਵਿੰਦਰ ਸਿੰਘ ਚੌਕੀ ਆਸਰੋ ਤੋਂ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਸਾਈਡ ਗਸ਼ਤ ਕਰ ਰਹੇ ਸੀਗੇ, ਜਿੱਥੇ ਇਹਨਾਂ ਨੇ ਇੱਕ ਬਲੈਰੋ ਗੱਡੀ, ਜਿਹਦੇ ਅੱਗੇ ਨੰਬਰ ਪਲੇਟ ਨਹੀਂ ਸੀਗੀ, ਉਹ ਆਉਂਦੀ ਦਿਖਾਈ ਦਿੱਤੀ ਹੈ। ਸੋ ਡਰਾਈਵਰ ਨੂੰ, ਜੋ ਚਾਲਕ ਨੂੰ ਰੋਕਣ ਦੇ ਵਾਸਤੇ ਇਹਨਾਂ ਨੇ ਇਸ਼ਾਰਾ ਕੀਤਾ ਹੈ, ਤਾਂ ਡਰਾਈਵਰ ਨੇ ਗੱਡੀ ਸਾਈਡ ਤੇ ਕੱਚੇ ਵਾਲੇ ਪਾਸੇ ਨੂੰ ਮੋੜ ਲਈ ਹੈ, ਜਿੱਥੇ ਉਹਨੂੰ ਆਪਣੇ ਹੱਥ ਵਿੱਚ, ਸੱਜੇ ਹੱਥ 'ਚ ਉਹਨੇ ਇੱਕ ਲਿਫਾਫੀ ਪਲਾਸਟਿਕ ਸੱਟੀ ਹੈ ਨੀਚੇ, ਤੇ ਉਹਦੇ ਵਿੱਚੋਂ ਸਾਨੂੰ ਚਾਰ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ ਚੈੱਕ ਕਰਨ ਦੇ ਉੱਤੇ, ਜਿਹਦੇ ਅ, ਗੱਡੀ ਦਾ ਨੰਬਰ ਹੈ ਬਲੈਰੋ ਗੱਡੀ ਚਿੱਟੇ ਰੰਗ ਦੀ, ਨੰਬਰ ਪੀ ਬੀ ਬੱਤੀ ਡਬਲਿਊ ਛਿਆਹਠ ਸੈਂਤੀ ਪੜ੍ਹਿਆ ਜੀ। ਤੇ ਉਸ ਤੋਂ ਬਾਅਦ ਮੁਕੱਦਮਾ ਨੰਬਰ ਤੇਰਾਂ ਮਿਤੀ ਪੰਦਰਾਂ ਦੋ ਦੋ ਹਜ਼ਾਰ ਪੱਚੀ ਅਧੀਨ ਧਾਰਾ ਇੱਕੀ ਬਾਈ ਐਨਡੀਪੀਐਸ ਐਕਟ ਥਾਣਾ ਕਾਠਗੜ੍ਹ ਦਰਜ ਕਰ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ। ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਕੋਈ ਇਹਦੇ ਖਿਲਾਫ ਕੋਈ ਮੁਕੱਦਮਾ ਦਰਜ ਹੋਣਾ ਸਾਹਮਣੇ ਨਹੀਂ ਆਇਆ। ਫਿਰ ਵੀ ਅਸੀਂ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਾਂਗੇ ਤੇ ਸ਼ਨਾਖਤ ਦਾ ਸਰਟੀਫਿਕੇਟ ਦਾ ਹੀ ਹੈਗਾ ਆ, ਵੇਚਣ ਵੇਚਣ ਦਾ ਕੰਮ ਕਰਦਾ।